ਦਾ ਧੰਨਵਾਦ, ਤੁਸੀਂ ਸਾਰੇ ਆਏ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ, ਇਹ ਜਿਹੜੇ ਕੱਲ੍ਹ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸੰਮਤੀ ਦੀ ਪੋਲਿੰਗ ਹੋਈ ਹੈ, ਉਸ ਦੀ ਸੰਬੰਧਿਤ ਇਹ ਪ੍ਰੈਸ ਕਾਨਫਰੰਸ ਹੋਈ ਹੈ। ਤੁਹਾਨੂੰ ਪਤਾ ਹੈ ਕਿ ਪਟਿਆਲੇ ਦੀ ਜਿਹੜੀ ਕੰਟਰੋਵਰਸੀ ਚੱਲੀ ਹੈ ਚਾਰ ਤਰੀਕ ਤੋਂ, ਜਦ ਉਹ ਐਸਐਸਪੀ ਦੀ ਵਾਇਰਲ ਹੋਈ ਹੈ, ਜੋ ਇੰਸਟਰਕਸ਼ਨ ਦਿੱਤੇ ਜਾ ਰਹੇ ਸੀ, ਉਸ ਦੇ ਨਾਲ ਜਿਹੜੇ ਇਵੈਂਟ ਅੱਗੇ ਅੱਗੇ ਹੋਏ ਨੇ, ਉਹਦੇ ਉੱਤੇ ਅਸੀਂ ਸਾਨੂੰ ਸ਼ੰਕਾ ਹੈ ਕਿ ਇਹਨਾਂ ਨੇ ਜ਼ਰੂਰ ਕਿਤੇ ਨਾ ਕਿਤੇ ਗੜਬੜ ਕੀਤੀ ਹੈ। ਸੋ ਇਸ ਦੇ ਲਈ ਜਿਸ ਤਰ੍ਹਾਂ ਜਿਸ ਤਰ੍ਹਾਂ ਸੀਕੁਐਂਸ ਆਫ ਇਵੈਂਟਸ ਹੋਏ ਹੈ, ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਪਹਿਲੇ ਤਾਂ ਜਦ ਇਹਨਾਂ ਦੇ ਕਾਗਜ਼ ਦਰਜ ਕਰਨੇ ਸੀ ਤਾਂ ਬਹੁਤ ਲਾਰਜ ਸਕੇਲ ਦੇ ਉੱਤੇ ਸਨੌਰ ਹਲਕੇ ਦੇ ਵਿੱਚ ਇਹਨਾਂ ਨੇ ਕਾਗਜ਼ ਦਰਜ ਨਹੀਂ ਕਰਨ ਦਿੱਤੇ। ਸਰੇਆਮ ਜਿਸ ਤਰ੍ਹਾਂ ਮਿਊਨਿਸਪਲ ਇਲੈਕਸ਼ਨ ਦੇ ਵਿੱਚ ਕਾਗਜ਼ ਫਾੜੇ, ਇਹਨਾਂ ਨੇ ਬਾਹਰ ਫਾੜੇ। ਜਿਸ ਤਰ੍ਹਾਂ ਉਹ ਇੰਸਟਰਕਸ਼ਨਸ ਜਿਹੜੇ ਵੀਡੀਓ 'ਚ ਆਏ ਥੀ ਕਿ ਅੰਦਰ ਨਾ ਕਰਨਾ, ਬਾਹਰ ਹੀ ਕਰ ਲੈਣਾ ਜੋ ਵੀ ਕਰਨਾ, ਉਹ ਇਹਨਾਂ ਨੇ ਕੰਮ ਵੱਡੇ ਪੱਧਰ 'ਤੇ ਕੀਤਾ। ਔਰ ਸਾਡੇ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਥਰਟੀ ਨਾਈਨ ਬਲਾਕ ਸੰਮਤੀ ਦੇ ਮੈਂਬਰ ਸੀਗੇ, ਉਹਨਾਂ ਵਿੱਚੋਂ ਸਾਡੇ ਥਰਟੀ ਏਟ ਮੈਂਬਰ, ਥਰਟੀ ਜਿਹੜੇ ਮੈਂਬਰ ਸੀਗੇ, ਉਹਨਾਂ ਨੇ ਸਾਰੇ ਇਕੱਠੇ ਹੋ ਕੇ ਇੱਕ ਦਿਨ ਦੇ ਵਿੱਚ ਹੀ ਫਾਈਲ ਕਰਨੇ ਸੀ। ਉਹਨਾਂ ਵਿੱਚੋਂ ਇੱਕ ਦਾ ਵੀ ਇਹਨਾਂ ਨੇ ਕਾਗਜ਼ ਐਕਸੈਪਟ ਨਹੀਂ ਹੋਣ ਦਿੱਤਾ। ਉਹ ਕਿਸ ਤਰ੍ਹਾਂ ਕਿ ਇਹਨਾਂ ਨੂੰ ਅੰਦਰ ਹੀ ਨਹੀਂ ਵੜਨ ਦਿੱਤਾ। ਇਸ ਦੇ ਬਾਵਜੂਦ ਕਿ ਡੀਸੀ ਨੇ ਟੈਲੀਫੋਨ ਕੀਤੇ, ਐਸਡੀਐਮ ਨੇ ਟੈਲੀਫੋਨ ਕੀਤੇ, ਸਾਡੇ ਗਗਰੌਲੀ ਜੀ ਨਾਲ ਗੱਲ ਹੋਈ, ਹਰਮੇਸ਼ ਨਾਲ ਗੱਲ ਹੋਈ, ਸਾਰਿਆਂ ਨਾਲ ਗੱਲ ਹੋਈ। ਇਹ ਮੌਕੇ ਦੇ ਪ੍ਰਧਾਨ ਨੇ, ਉੱਥੇ ਹਲਕਾ ਇੰਚਾਰਜ ਨਾਲ ਵੀ ਗੱਲ ਹੋਏ, ਕਹਿੰਦੇ ਜੀ ਤੁਸੀਂ ਅੰਦਰ ਕਰ ਦਿਓ, ਅਸੀਂ ਕਰ ਲਾਂਗੇ। ਇਹਨਾਂ ਨੇ ਬੜੀ ਮੁਸ਼ਕਿਲ ਦੇ ਨਾਲ ਤਿੰਨ ਵਜੇ ਤੋਂ ਪਹਿਲੇ, ਢਾਈ ਕੁ ਵਜੇ, ਪੌਣੇ ਤੇ ਦੋ ਵਜੇ ਦੇ ਬਾਅਦ ਸਾਰਿਆਂ ਨੂੰ ਆਪਣੇ ਆਪਣੀ ਸਥਾਨ ਦੇ ਅੰਦਰ ਕਰਤਾ, ਪ੍ਰੈਮਿਸਿਸ ਦੇ ਵਿੱਚ। ਇਹ ਨਹੀਂ ਕਿ ਉਹਨਾਂ ਨੂੰ ਅੰਦਰ, ਪਰ ਉਹਨਾਂ ਨੂੰ ਅੰਦਰ ਦਰਵਾਜ਼ੇ ਦੇ ਅੰਦਰ ਜਾਣ ਨਹੀਂ ਦਿੱਤਾ। ਔਰ ਯੂ ਤੁਸੀਂ ਇਹ ਬਲੀਵ ਕਰੋ ਕਿ ਥਰਟੀ ਏਟ ਦੇ ਥਰਟੀ ਏਟ, ਇੱਕ ਬਲਾਕ ਸੰਮਤੀ ਦਾ ਇਹਨਾਂ ਨੇ ਐਕਸੈਪਟ ਨਹੀਂ ਕੀਤਾ ਕਾਗਜ਼। ਔਰ ਇਹਦੇ ਵਿੱਚ ਜੋ ਉਹ ਕਹਿ ਰਹੇ ਸੀ, ਜੋ ਸੁਣਨ 'ਚ ਆ ਰਿਹਾ ਸੀ ਕਿ ਹਡਾਣਾ ਨੂੰ ਸੈਟਿਸਫਾਈ ਕਰਨਾ ਹੈ, ਹਡਾਣਾ ਨੂੰ ਸੈਟਿਸਫਾਈ ਕਰਨਾ, ਇਹ ਦੇਖ ਲਓ, ਇਹ ਹਡਾਣਾ ਨੂੰ ਉਹਨਾਂ ਨੇ ਇਸ ਤਰੀਕੇ ਨਾਲ ਸੈਟਿਸਫਾਈ ਕੀਤਾ। ਔਰ ਹੱਲੇ ਕਿ ਉਹ ਰਿਪਰੈਜ਼ੈਂਟੇਟਿਵ ਇਲੈਕਟਿਵ ਹੈ ਵੀ ਨਹੀਂ, ਚਲੋ ਇੰਚਾਰਜ ਹੈ। ਦੂਜੀ ਜਿਹੜੀ ਗੱਲ, ਇਹਦੀ ਜਿਹੜਾ ਫੋਲੋ ਅਪ ਹੋਇਆ ਕਿ ਕੱਲ੍ਹ ਜਦ ਸਾਰਿਆਂ ਨੇ ਆਪਣੇ ਵਧੀਆ ਤਰੀਕੇ ਨਾਲ ਜਿਹੜੇ ਜਿਹੜੇ ਵੀ ਖੜ੍ਹੇ ਹੋਏ ਸੀ, ਜ਼ਿਲ੍ਹਾ ਪਰਿਸ਼ਦ ਦੇ ਚਾਰੋਂ ਵਿੱਚੋਂ ਤਿੰਨ ਸਾਡੀ ਪਾਰਟੀ ਦੇ ਖੜ੍ਹੇ ਹੋਏ ਸੀ ਸਨੌਰ ਹਲਕੇ ਦੇ, ਉੱਥੇ ਇਹਨਾਂ ਨੇ ਹੋਰ ਹਡਾਣੇ ਦੀ ਸੈਟਿਸਫੈਕਸ਼ਨ ਦੇ ਲਈ ਇਹ ਗੱਲ ਕੀਤੀ ਕਿ ਸਨੌਰ ਹਲਕੇ ਦੇ ਵਿੱਚ ਇੱਕ ਸੌ ਚੁਰਾਨਵੇਂ ਪੋਲਿੰਗ ਸਟੇਸ਼ਨ ਸੀ, ਉਹਦੇ ਵਿੱਚੋਂ ਕੁੱਲ ਤਿੰਨ ਜਿਹੜੇ ਜਦ ਪੋਲਿੰਗ ਏਜੰਟ ਬਾਹਰ ਆਉਂਦਾ ਹੈ ਤਾਂ ਉਹਨੂੰ ਮਸ਼ੀਨ ਦਾ ਦਿਖਾਇਆ ਜਾਂਦਾ ਕਿ ਉਸ 'ਤੇ ਸਟੈਂਪ ਲੱਗਿਆ, ਉਹ 'ਤੇ ਉਸ ਦਾ ਬਕਾਇਦਾ ਸਾਈਨ ਹੁੰਦਾ ਹੈ ਔਰ ਇੱਕ ਸਲਿੱਪ ਮਿਲਦੀ ਹੈ ਕਿ ਇੰਨੀਆਂ ਵੋਟਾਂ ਪਈਆਂ ਨੇ। ਇਹ ਗੱਲ ਹੈਗੀ ਹੈ, ਇਹ ਜਿਹੜੀ ਸਲਿੱਪ ਇਹ ਇਹਨਾਂ ਨੇ ਇੱਕ ਸੌ ਇਕਾਨਵੇਂ ਬੰਦਿਆਂ ਨੂੰ ਦਿੱਤੀ ਨਹੀਂ। ਇਹਦਾ ਮਤਲਬ ਹੈ ਕਿ ਜਦ ਅੰਦਰ ਜਾ ਕੇ ਕਾਊਂਟਿੰਗ 'ਤੇ ਚੈੱਕ ਚੈੱਕ ਔਰ ਬੈਲੈਂਸ ਹੋਣੇ ਨੇ, ਚੈੱਕ ਕਰਨਾ ਹੈ, ਤਾਂ ਸਾਡੇ ਬੰਦਿਆਂ ਨੂੰ ਇਹੀ ਨਹੀਂ ਪਤਾ ਹੋਊਗਾ ਕਿ ਵੋਟਾਂ ਕਿੰਨੀਆਂ ਪਈਆਂ ਔਰ ਉਸ ਡੱਬੇ 'ਚੋਂ ਨਿਕਲ ਕਿੰਨੀਆਂ ਰਹੀਆਂ ਨੇ। ਜੇ ਉਹ ਗੱਲ ਹੀ ਨਾ ਪਤਾ ਹੋਏ ਤਾਂ ਨੈਚੁਰਲੀ ਸ਼ੰਕਾ ਸਾਨੂੰ ਹੁੰਦੀ ਹੈ ਕਿ ਗੜਬੜ ਹੋਏਗੀ। ਔਰ ਇਸ ਤੋਂ ਪਹਿਲੇ ਤੁਹਾਡੇ ਪ੍ਰੈਸ ਦੇ ਰਾਹੀਂ ਜਿਹੜਾ ਰਿਪੋਰਟ ਹੋਇਆ ਸੀ ਕਿ ਪਤਾ ਨਹੀਂ ਪੰਦਰਾਂ ਹਜ਼ਾਰ ਕਿਤੇ ਬੈਲਟ ਪੇਪਰ ਇੱਕ ਥਾਂ ਛਪੇ ਨੇ, ਪੰਜ ਹਜ਼ਾਰ ਇੱਕ ਥਾਂ ਛਪੇ ਨੇ, ਉਹ ਜ਼ਰੂਰ ਮੈਨੇ ਡੀ ਸੀ ਦੀ ਨੋਟਿਸ 'ਚ ਲੈ ਕੇ ਆਏ ਸੀ, ਪਰ ਸਾਨੂੰ ਇਹ ਨਹੀਂ ਸੀ ਐਗਜ਼ੈਕਟ ਪਤਾ ਕਿ ਕਿਹੜੀ ਪ੍ਰਿੰਟਿੰਗ ਪ੍ਰੈਸ 'ਚ ਹੋਏ ਨੇ, ਕਿ ਉਹ ਪਤਾ ਵੀ ਕਰ ਲੈਣ, ਉਹ ਵੀ ਬਾਅਦ 'ਚੋਂ ਪਤਾ ਕੀਤਾ। ਸੋ ਇਹ ਜਿਹੜੇ ਸੀਕੁਐਂਸ ਆਫ ਇਵੈਂਟਸ ਹੈ, ਅਸੀਂ ਤੁਹਾਡੇ ਅੱਗੇ ਪ੍ਰੈਸ ਦੇ ਰਾਹੀਂ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਇਹ ਹੈ ਇਸ ਇਲਾਕੇ ਦੇ ਲੋਕਤੰਤਰ ਦਾ ਹਾਲ। ਨਾਲ ਦੀ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ ਸਾਡੇ ਇੱਧਰ ਸ਼ਤਰਾਣਾ, ਸਮਾਣਾ ਔਰ ਨਾਭਾ, ਇਹ ਇੱਕ ਜ਼ਿਲ੍ਹਾ ਬੀਜੇਪੀ ਦਾ ਗਿਣਿਆ ਜਾਂਦਾ ਹੈ। ਇੱਥੇ ਪਾਤੜਾਂ ਬਲਾਕ ਦੇ ਵਿੱਚ ਦੋ ਸੌ ਉੱਨੀ ਪੋਲਿੰਗ ਸਟੇਸ਼ਨ ਸੀ, ਇਹਨਾਂ ਵਿੱਚੋਂ ਦੋ ਸੌ ਪੰਦਰਾਂ ਪੋਲਿੰਗ ਸਟੇਸ਼ਨਸ ਨੇ ਇਹ ਕਾਗਜ਼ ਨਹੀਂ ਦਿੱਤੇ। ਅਸੀਂ ਪਤਾ ਕੀਤਾ ਕੀ ਵਜ੍ਹਾ ਹੈ, ਕਹਿੰਦੇ ਸਾਡੇ ਕੋਲ ਹੈ ਹੀ ਨਹੀਂ ਕਾਗਜ਼। ਇਹ ਕੋਈ ਜਵਾਬ ਹੈ? ਤੁਸੀਂ ਇਲੈਕਸ਼ਨ ਕਦ ਦੀ ਅਨਾਉਂਸ ਕੀਤੀ ਹੈ, ਤੁਸੀਂ ਸਾਰਾ ਕੁਝ ਕੀਤਾ ਹੈ, ਤਾਂ ਮੈਂਡੇਟਰੀ ਹੈ ਕਿ ਤੁਸੀਂ ਇਹ। ਫਿਰ ਅੱਗੇ ਇੱਕ ਦੋ ਥਾਂ 'ਤੇ ਮੈंने ਪਤਾ ਕੀਤਾ, ਕਹਿੰਦੇ ਜੀ ਸਾਨੂੰ ਇਹ ਨਹੀਂ ਸੀ ਪਤਾ, ਇਹ ਪਤਾ ਸੀ ਸਾਨੂੰ ਕਹਿਤਾ ਸੀ ਕਿ ਮੁੱਕ ਗਏ ਨੇ, ਜਿਹੜੇ ਪਹਿਲੇ ਆਏ ਉਹ ਲੈ ਗਏ। ਇਹ ਤਾਂ ਹਰ ਇੱਕ ਬੰਦਾ ਜਿਹੜਾ ਜਿਹੜਾ ਪੋਲਿੰਗ ਏਜੰਟ ਅੰਦਰ ਸੀ ਉਸ ਨੂੰ ਦੇਣਾ ਪੈਣਾ ਸੀ ਉਹਨਾਂ ਨੇ। ਅਤੇ ਇਹਦਾ ਇਹਦਾ ਹੈਗਾ ਇਹ ਸਤਾਰਾਂ ਸੀ ਫੋਰਮ ਕਹਿੰਦੇ ਆ ਇਸ ਨੂੰ। ਫਿਰ ਅਸੀਂ ਆਈਏ ਇੱਥੇ ਸਮਾਣੇ ਬਲੋਕ 'ਚ, ਸਮਾਣੇ ਹਲਕੇ 'ਚ, ਇੱਥੇ ਦੋ ਸੌ ਚਾਰ ਪੋਲਿੰਗ ਸਟੇਸ਼ਨ ਸੀ, ਇੱਥੇ ਇੱਕ ਸੌ ਚੁਰਾਸੀ ਨੂੰ ਇਹਨਾਂ ਨੇ ਨਹੀਂ ਦਿੱਤੇ ਜਿਹੜੇ ਸਤਾਰਾਂ ਸੀ ਦੇ ਫੋਰਮ ਸੀ। ਨਾਭੇ ਦੇ ਵਿੱਚ ਨਾਈਨਟੀ ਨਾਈਨ ਸੀਗੇ, ਉੱਥੇ ਇਹਨਾਂ ਨੇ ਬਹੱਤਰ, ਨੜਿਨਵੇਂ ਚੋਂ ਬਹੱਤਰਾਂ ਨੂੰ ਨਹੀਂ ਦਿੱਤੇ। ਪਟਿਆਲਾ ਟੂ ਦੇ ਵਿੱਚ ਨਾਈਨਟੀ ਏਟ ਸੀ, ਇੱਥੇ ਇਹਨਾਂ ਨੇ ਸਿਕਸ ਸਿਕਸਟੀ ਥ੍ਰੀ ਨੂੰ ਇਹ ਸਤਾਰਾਂ ਸੀ ਫਾਰਮ ਨਹੀਂ ਦਿੱਤਾ। ਘਨੌਰ ਦੇ ਵਿੱਚ ਇੱਕ ਸੌ ਉਣਾਸੀ ਸੀ, ਇੱਥੇ ਇੱਕ ਫਾਰਮ ਵੀ ਨਹੀਂ ਦਿੱਤਾ। ਦੂਜਾ ਧੱਕਾ ਜਿਹੜਾ ਕਰਨਾ ਸੀ, ਉਹ ਘਨੌਰ ਦੇ ਐਮ ਐਲ ਏ ਨੇ ਕਰਨਾ ਸੀ। ਇੱਥੇ ਇਹਨਾਂ ਨੇ ਇੱਕ ਵੀ ਫਾਰਮ ਦਿੱਤਾ ਨਹੀਂ ਕਿ ਸਤਾਰਾਂ ਸੀ ਦਾ ਦੇਣਾ ਹੈ। ਔਰ ਫਿਰ ਅੱਗੇ ਅਸੀਂ ਆ ਗਏ ਸਨੌਰ ਦੇ ਵਿੱਚ, ਇਹ ਇਹ ਤਾਂ ਦੱਸਤਾ ਤੁਹਾਨੂੰ। ਸੋ ਇਹ ਸ਼ੜਯੰਤਰ ਸਾਡੇ ਜਿਹੜਾ ਡਿਸਟ੍ਰਿਕਟ ਹੈ, ਪਟਿਆਲਾ ਡਿਸਟ੍ਰਿਕਟ 'ਚ, ਜਿੱਥੇ ਸ਼ੁਕਰ ਹੈ ਥੋੜ੍ਹਾ ਪੀਸਫੁਲ ਪੋਲਿੰਗ ਹੋਏ, ਸਾਡੇ ਜਿਹੜੇ ਕੈਂਡੀਡੇਟ ਸੀ, ਕੈਂਡੀਡੇਟ ਅਸੀਂ ਤਕਰੀਬਨ ਪੂਰੇ ਦੇ ਪੂਰੇ ਬੀਜੇਪੀ ਵੱਲੋਂ ਖੜ੍ਹੇ ਹੋਏ ਸੀ, ਬਹੁਤ ਹੌਸਲੇ 'ਚ, ਬਹੁਤ ਅੱਛੇ ਤਰੀਕੇ ਦੇ ਨਾਲ, ਬਹੁਤ ਖੁਸ਼ ਹੋ ਕੇ ਆਏ ਕਿ ਸਾਡੀਆਂ ਵੋਟਾਂ ਬਹੁਤ ਵਧੀਆ ਪੈ ਗਈਆਂ। ਹੁਣ ਸਾਨੂੰ ਇਹ ਸ਼ੰਕਾ ਹੈ ਕਿ ਵੋਟਾਂ ਵਧੀਆ ਪੈ ਗਈਆਂ, ਪਰ ਇਹ ਅੱਗੇ ਇਹਨਾਂ ਨੇ ਕਿਸ ਤਰ੍ਹਾਂ ਬੈਲਟ ਪੇਪਰ ਦੇ ਜਿਹੜੇ ਸਾਡੇ ਕੋਲ ਹੈ ਹੀ ਨਹੀਂ ਕਿ ਅਸੀਂ ਚੈੱਕ ਕਰ ਸਕੀਏ ਕਿੰਨੇ ਗਏ, ਕਿੰਨੇ ਨਹੀਂ ਗਏ, ਇਹਦੀ ਸਾਨੂੰ ਸ਼ੰਕਾ ਹੈਗੀ ਹੈ, ਇਸ ਲਈ ਤੁਹਾਨੂੰ ਬੁਲਾਇਆ।
ਕੋਈ ਸੀਲ ਵੀ ਕੀਤੇ ਉਹਨਾਂ ਨੇ ਵੀ, ਅਨਸੀਲ ਵੀ ਰੱਖੇ ਗਏ ਆ ਜੀ ਜਿਹੜੇ ਹੈਗੇ ਉਹਨਾਂ ਨੇ?
ਨਹੀਂ, ਸੀਲ ਸੀਲ ਤਾਂ ਕੀਤੇ ਹੋਣਗੇ, ਇਹਦੀ ਰਿਪੋਰਟ ਨਹੀਂ ਮੇਰੇ ਕੋਲ।
ਵੀਡੀਓ ਵਾਇਰਲ ਹੋ ਰਹੀ ਹੈ, ਕਈ ਅਨਸੀਲ ਵੀ ਰੱਖੇ ਪਏ।
ਫਿਰ ਹੋਊਗਾ, ਹੋਊਗਾ ਜ਼ਰੂਰ।
ਪ੍ਰਾਈਵੇਟ ਗੱਡੀਆਂ 'ਚ ਬਕਸੇ ਲਾਏ ਹੋਏ ਨੇ।
ਪ੍ਰਾਈਵੇਟ ਗੱਡੀਆਂ 'ਚ ਤੁਸੀਂ, ਤੁਹਾਨੂੰ ਖੱਟੜਾ ਜੀ ਦੱਸਣਗੇ, ਇਹ ਮੌਕੇ ਦੇ ਗਵਾਹ ਨੇ, ਇਹ ਤਾਈਓ ਇਹਨਾਂ ਨੂੰ ਅੱਜ ਬੁਲਾਇਆ ਕਿ ਇਹ ਦੱਸਣਗੇ ਕਿ ਇਹ ਇਹਨਾਂ ਨੇ ਇਹਨਾਂ ਦੇ ਹਲਕੇ ਦੇ ਵਿੱਚ ਕੀ ਹੋਇਆ ਜਿਹੜਾ ਤੁਸੀਂ ਕਹਿ ਰਹੇ ਹੋ।
ਤੁਸੀਂ ਵੀ ਗਏ ਸੀ ਕਈ ਬੂਥਾਂ ਦੇ ਆਪ ਜੀ ਕਿਤੇ?
ਨਹੀਂ, ਮੈਂ ਕੱਲ੍ਹ ਆਪ ਹੈ ਨਹੀਂ ਸੀ ਕਿਉਂਕਿ ਮੈਂ ਬਾਦਲ ਪਿੰਡ ਗਈ ਹੋਈ ਸੀ, ਸਾਡੇ ਰਿਲੇਟਿਵ ਦੀ ਉੱਥੇ ਇੰਗੇਜਮੈਂਟ ਸੀਗੀ।
ਬੀਬਾ ਜੀ।
ਬੀਬਾ ਜੀ ਵੀ ਗਏ ਸੀ?
ਬੀਬਾ ਜੀ ਕੁਛ ਸਾਰੇ ਕਿਤੇ ਤਾਂ ਜਾ ਨਹੀਂ ਸਕੇ, ਜਿੱਥੇ ਜਾ ਸਕੇ ਸੀ ਇਹ ਗਏ ਸੀ, ਇਹ ਤੁਹਾਨੂੰ ਦੱਸਦੇ ਨੇ ਹੁਣੇ।
ਅਸੀਂ ਗਏ ਆ ਟੋਟਲ ਪਿੰਡਾਂ 'ਚ ਵੈਸੇ ਜਿੱਥੇ ਜਿੱਥੇ।
ਪਰ
ਮਾਨ ਸਾਹਿਬ, ਸਿੱਧੇ ਤੌਰ ਤੇ ਇਹ ਗੱਲ ਹੈ ਕਿ ਬਾਹਰ ਦੀ ਬਜਾਏ, ਧੱਕਾ ਕਰਨ ਦੀ ਬਜਾਏ ਕਿ ਕਾਗਜ਼ਾਂ ਦੇ ਵਿੱਚ ਹੇਰਫੇਰ ਕੀਤੀ ਗਈ।
ਸਾਨੂੰ ਇਹੀ ਡਰ ਹੈ, ਹਾਂਜੀ।
ਸਤਾਰਾਂ ਤਰੀਕ ਨੂੰ ਲੱਗਦਾ ਕਿ ਧੱਕਾ ਕਰਨਗੇ, ਇਹ ਕਾਗਜ਼ਾਂ ਦੇ ਹੇਰਫੇਰ ਲੱਗਦੀ, ਜੇ ਗਿਣਤੀ ਵਿੱਚ ਵੀ ਲੱਗਦਾ ਸ਼ੰਕਾ ਕਰਨਗੇ ਇਹਦੇ ਵਿੱਚ?
ਦੇਖੋ, ਸਾਨੂੰ ਪੂਰੀ ਸ਼ੰਕਾ ਹੈ, ਉਹ ਤਾਂ ਕੱਲ੍ਹ ਨੂੰ ਦੱਸੂਗਾ, ਪਰ ਸਾਨੂੰ ਪੂਰੀ ਸ਼ੰਕਾ ਹੈ ਕਿ ਗੜਬੜ ਹੋਏਗੀ, ਕਿਉਂਕਿ ਜੇ ਨਾ ਕਰਨੀ ਹੁੰਦੀ ਤਾਂ ਇਹ ਜਿਹੜੀ ਹਵਾ ਐਵੇਂ ਨਹੀਂ ਕੋਈ ਹਵਾ ਉੱਡਦੀ ਕਿ ਇਹ ਬੈਲਟ ਪੇਪਰ ਜਿਹੜੇ ਪ੍ਰਿੰਟ ਹੋਏ ਨੇ, ਜਿਹੜੇ ਇਹਨਾਂ ਨੇ ਕਿਸੇ ਨੂੰ ਇਹ ਸੈਵਨਟੀਨ ਸੀ ਫੋਰਮ ਨਹੀਂ ਵਾਪਸ ਦਿੱਤਾ, ਇਹ ਵੀ ਕੋਈ ਇੰਸਟਰਕਸ਼ਨਸ ਹੀ ਹੋਣਗੀਆਂ ਆਰ ਓ ਨੂੰ ਕਿ ਤੁਸੀਂ ਨਹੀਂ ਦੇ ਸਕਦੇ।
ਕੋਈ ਲੱਗ।
ਮੈਮ, ਕਿਵੇਂ ਤੁਸੀਂ ਕਿਵੇਂ ਤੁਹਾਨੂੰ ਕੀ ਲੱਗਦਾ ਹੈ ਇਲੈਕਸ਼ਨ ਕਮਿਸ਼ਨ?
ਮੈਡਮ, ਐਮਸੀ ਇਲੈਕਸ਼ਨ ਦੇ ਵਿੱਚ ਵੀ ਐਮਸੀ ਇਲੈਕਸ਼ਨ ਦੇ ਵਿੱਚ ਵੀ ਤੁਸੀਂ ਇੱਕ ਮੁੱਦਾ ਚੱਕਿਆ ਸੀ, ਉਹਦਾ ਕੋਈ ਹਜੇ ਤੱਕ ਰਿਜ਼ਲਟ ਨਹੀਂ ਆਇਆ ਜੀ, ਇਹਦਾ ਕੀ ਐਮਸੀ ਇਲੈਕਸ਼ਨ 'ਚ ਵੀ ਜਿਹੜਾ ਹੋਇਆ?
ਦੇਖੋ, ਇਹ ਜਿਹੜੇ ਮੁੱਦੇ ਨੇ, ਸਾਡੀ ਡਿਊਟੀ ਹੈ, ਅਸੀਂ ਆਵਾਜ਼ ਉਠਾ ਸਕਦੇ ਹਾਂ, ਅਸੀਂ ਕੰਸਰਨਡ ਬੰਦਿਆਂ ਕਨੀ ਪਹੁੰਚਾ ਸਕਦੇ ਹਾਂ। ਪਹਿਲੇ ਮੇਰੀ ਬੇਟੀ ਦੱਸੂਗੀ, ਇਹ ਜਿਸ ਦਿਨ ਫਾਈਲਿੰਗ ਹੋਈ ਹੈ, ਜਿਸ ਦਿਨ ਚਾਰ ਤਰੀਕ ਨੂੰ ਨੋਮੀਨੇਸ਼ਨ ਹੋਈ ਹੈ, ਜਿਹੜਾ ਉਹ ਧੱਕਾ ਹੋਇਆ, ਇਹ ਕੋਰਟ ਵੀ ਗਏ ਨੇ, ਇਹਨਾਂ ਨੇ ਆਪ ਪੀ I L ਪਾਈ ਹੈ, ਇਹ ਤੁਹਾਨੂੰ ਆਪ ਦੱਸਣਗੇ। ਪਰ ਇਹ ਹਰ ਇੱਕ ਟਾਈਮ ਦੇ ਵਿੱਚ ਜਿਹੜੀ ਸਟੇਟ ਇਲੈਕਸ਼ਨ ਕਮਿਸ਼ਨ ਹੈ, ਇਸ ਤੋਂ ਘੱਟ ਹੀ ਜਸਟਿਸ ਮਿਲਦੀ ਹੁੰਦੀ ਹੈ ਰੂਲਿੰਗ ਪਾਰਟੀ ਵੱਲੋਂ। ਪਰ ਸਾਡਾ ਸਾਡੀ ਜਿਹੜੀ ਡਿਊਟੀ ਹੈ ਲੋਕਤੰਤਰ ਨੂੰ ਅਲਾਈਵ ਰੱਖਣ ਦੇ ਲਈ, ਉਹਦੇ ਹੱਕ ਨਾ ਮਰਨ, ਇਹ ਸਾਨੂੰ ਤੁਹਾਡੇ ਰਾਹੀਂ ਪਬਲਿਕ ਦੇ ਵਿੱਚ ਜ਼ਰੂਰ ਲਿਜਾਣਾ।
ਇੱਕ ਮਹਾਰਾਣੀ ਸਾਹਿਬ ਕੈਪ- ਇੱਕ ਮਹਾਰਾਣੀ ਸਾਹਿਬ, ਕੈਪਟਨ ਸਾਹਿਬ ਨਾਰਾਜ਼ ਆ ਲੱਗ ਰਹੇ ਆ ਵੀ ਕਹਿੰਦੇ ਵੀ ਟਿਕਟਾਂ ਦੀ ਵੰਡ ਵੇਲੇ ਮੈਨੂੰ ਨਹੀਂ ਪੁੱਛਿਆ ਜੀ।
ਆਪਾਂ ਆਪਾਂ ਇੱਕ ਮਿੰਟ, ਇੱਕ ਮਿੰਟ, ਪਹਿਲੇ ਆਪਾਂ ਇੱਕ ਚੀਜ਼ ਦਾ ਖਤਮ ਕਰ ਲਈਏ।
ਨਹੀਂ, ਕੈਪਟਨ ਸਾਹਿਬ ਕਹਿ ਰਹੇ ਆ ਟਿਕਟਾਂ ਦੀ ਵੰਡ ਵੇਲੇ ਮੈਨੂੰ ਨਹੀਂ ਪੁੱਛਿਆ ਜੀ।
ਉਹ ਦੱਸਣਗੇ, ਦੋ ਮਿੰਟ ਰੁਕ ਜਾਓ, ਦੱਸਣਗੇ।
ਤੁਹਾਨੂੰ ਸਾਰੀ ਗੱਲ ਕਰਦੇ ਹਾਂ ਤੁਹਾਡੇ ਨਾਲ, ਪਹਿਲੇ ਇੱਕ ਗੱਲ ਕਰ ਲਈਏ। ਇਹ ਖਟੜਾ ਜੀ ਦੱਸ ਦੇਣ, ਬੇਟੀ ਦੱਸ ਦੇਣ ਫਿਰ।
ਖੱਟੜਾ ਜੀ, ਤੁਸੀਂ ਦੱਸ।
ਔਰ ਕੈਪਟਨ ਸਾਹਿਬ ਜਿੱਥੇ ਬੈਠੇ ਆ ਉੱਥੇ ਹੀ ਨੇ, ਇਸੇ ਕੋਈ ਜ਼ਿਆਦਾ ਜ਼ਰੂਰਤ ਨਹੀਂ ਕੋਈ ਸਵਾਲ ਜਵਾਬ ਕਰਨ ਦਾ। ਉਹਨਾਂ ਨੇ ਇਹ ਨਹੀਂ ਕਿਹਾ ਕਿ ਮੈਂ ਜਾ ਰਿਹਾ, ਬੀਜੇਪੀ ਦੇ ਵਿੱਚ ਨੇ, ਬੀਜੇਪੀ ਦੇ ਵਿੱਚ ਰਹਿਣਗੇ। ਇੱਕ ਸਟੇਟਮੈਂਟ ਵੀ ਆ ਗਈ ਹੈ, ਤਾਂ ਮੇਰੇ ਖਿਆਲ 'ਚ ਇਹਦਾ ਸਵਾਲ ਤਾਂ ਕੋਈ ਮਾਇਨੇ ਨਹੀਂ ਰੱਖਦਾ।
ਮੈਮ, ਗੱਲਬਾਤ ਹੋਈ ਹੈ ਜੀ ਕੋਈ ਤੁਹਾਡੀ ਕੈਪਟਨ ਸਾਹਿਬ
ਬਾਹਰ
ਕੋਈ ਗੱਲਬਾਤ ਨਹੀਂ, ਮੇਰੀ ਗੱਲਬਾਤ ਤਾਂ ਅਲੱਗ ਗੱਲ ਹੈ। ਮੈਂ ਸੋਚਿਆ ਤੁਸੀਂ ਕਾਂਗਰਸ ਦੇ ਨਾਲ ਪੁੱਛ ਰਹੇ ਹੋ।
ਜੀ ਇਸ ਮੁੱਦੇ ਤੇ?
ਬਿਲ ਨਹੀਂ, ਬਿਲਕੁਲ ਨਹੀਂ ਜਾ ਰਹੇ।
ਮੈਮ
ਬਾਰ-ਬਾਰ ਸਮਝੌਤੇ ਦੀ ਗੱਲ ਕਰ ਰਹੀ ਹੈ ਅਕਾਲੀ ਦਲ ਨਾਲ, ਲੱਗਦਾ ਕਿ ਕਿਤੇ ਨਾ ਕਿਤੇ ਗੱਲਬਾਤ ਚੱਲ ਰਹੀ ਹੈ ਅਜੇ ਵੀ?
ਦੇਖੋ, ਉਹ ਬਾਰ-ਬਾਰ ਉਹਨਾਂ ਨੇ ਇਹ ਵੀ ਕਿਹਾ ਸੀ ਇੰਟਰਵਿਊ 'ਚ ਕਿ ਇਹ ਮੇਰਾ ਪਰਸਨਲ ਵਿਊ ਹੈਗਾ ਹੈ, ਔਰ ਇਹ ਪਾਰਟੀ ਨੂੰ ਵੀ ਪਹੁੰਚਾਇਆ ਉਹਨਾਂ ਨੇ ਪਹਿਲੇ, ਤਾਂ ਹੁਣ ਪਾਰਟੀ ਦੇ ਹਾਈ ਕਮਾਂਡ ਦੇ ਉੱਤੇ ਹੈ, ਅਕਾਲੀ ਦਲ ਦੇ ਉੱਤੇ, ਉਹਨਾਂ ਨੇ ਕੀ ਕਰਨਾ ਨਹੀਂ ਕਰਨਾ।
ਮੈਮ, ਬੀਜੇਪੀ ਕੀ ਕਰਨ ਲੱਗੀ ਹੈ? ਕਿਉਂਕਿ ਸਤਾਰਾਂ ਤਰੀਕ ਤੱਕ ਜਿਹੜੇ ਐਸਐਸਪੀ ਪਟਿਆਲਾ ਨੇ ਉਹ ਛੁੱਟੀ ਤੇ ਨੇ। ਜੇਕਰ ਉਹ ਅਠਾਰਾਂ ਤਰੀਕ ਨੂੰ ਜਾਂ ਸਤਾਰਾਂ ਤਰੀਕ ਨੂੰ ਜੁਆਇਨ ਕਰਦੇ ਨੇ ਤਾਂ ਬੀਜੇਪੀ ਦਾ ਕੀ ਸਟੈਂਡ ਰਹਿਣ ਵਾਲਾ ਹੈ? ਕੀ ਅੱਗੇ ਆਸ ਹੈ ਜਾਂ ਕੋਈ ਵਿਰੋਧ ਹੋਏਗਾ ਜਾਂ ਕਿਸ ਤਰੀਕੇ ਨਾਲ ਹੋਏਗਾ?
ਦੇਖੋ, ਉਹਨਾਂ ਨੂੰ ਦੇਖੋ ਜੇ ਜੁਆਇਨ ਕਰਦੇ ਆ ਨਹੀਂ ਕਰਦੇ, ਇਹ ਬੀਜੇਪੀ ਦੇ ਜਿਹੜੇ ਸਾਡੇ ਸੀਨੀਅਰ ਬੰਦੇ ਨੇ, ਜਿਹੜੇ ਪ੍ਰਧਾਨ ਨੇ, ਇਹ ਉਹ ਸਟੈਂਡ ਲੈਣਗੇ ਕਿਉਂਕਿ ਸਟੇਟ ਦਾ ਮੈਟਰ ਹੈ।
ਇੰਨਾ ਕੁਝ ਹੋਣ ਦੇ ਬਾਵਜੂਦ ਮਹਾਰਾਣੀ ਸਾਹਿਬ, ਲੱਗਦਾ ਕਿ ਬੀਜੇਪੀ ਦੇ ਪੋਲ ਕੁਝ ਫਰਕ ਪਊਗਾ ਕਿ ਜਿਵੇਂ ਵੋਟ ਪਰਸੈਂਟੇਜ ਦੀ ਗੱਲ ਕਰੀ ਵੀ ਇੰਨਾ ਕੁਝ ਹੋਇਆ ਸਰਕਾਰ ਵੱਲੋਂ, ਲੋਕਾਂ ਦਾ ਝੁਕਾ?
ਦੇਖੋ, ਜੋ ਮਰਜ਼ੀ ਹੋਇਆ ਨਹੀਂ ਹੋਇਆ, ਜੋ ਮਰਜ਼ੀ ਰਿਜ਼ਲਟ ਆਉਣ, ਇੱਕ ਗੱਲ ਅੱਜ ਸਪਸ਼ਟ ਹੋ ਗਈ ਇਹਨਾਂ ਇਲੈਕਸ਼ਨਾਂ ਦੇ ਵਿੱਚ ਕਿ ਬੀਜੇਪੀ ਬੜੀ ਮਜ਼ਬੂਤੀ ਦੇ ਨਾਲ ਅੱਗੇ ਵਧ ਰਹੀ ਹੈ। ਪਿੰਡਾਂ ਦੇ ਵਿੱਚ ਪੂਰੀ ਤਰ੍ਹਾਂ ਬੀਜੇਪੀ ਦੀ ਚਰਚਾ ਹੋ ਰਹੀ ਹੈ ਬਹੁਤ ਵਧੀਆ ਤਰੀਕੇ ਨਾਲ। ਮੇਰੇ ਖਿਆਲ 'ਚ ਸਾਰੇ ਹੀ ਤੁਹਾਨੂੰ ਦੱਸਣਗੇ ਹੁਣੇ ਕਿ ਕਿਸ ਵਧੀਆ ਤਰੀਕੇ ਦੇ ਨਾਲ ਰਿਸਪੌਂਸ ਮਿਲਿਆ। ਪਹਿਲੀ ਵਾਰੀ ਬੀਜੇਪੀ ਪਿੰਡਾਂ ਦੇ ਵਿੱਚ ਇੱਕ ਇਲੈਕਸ਼ਨ ਲੜ ਰਹੀ ਹੈ ਔਰ ਜੋ ਮਰਜ਼ੀ ਰਿਜ਼ਲਟ ਆਇਆ, ਇਹ ਜਿਹੜਾ ਕਦਮ ਚੱਕਿਆ ਗਿਆ, ਇਹ ਜਿਹੜੀ ਨੀਂਹ ਭਰੀ ਗਈ, ਇਹ ਦੋ ਹਜ਼ਾਰ ਸਤਾਈ ਦੇ ਵਿੱਚ ਸਾਨੂੰ ਬਹੁਤ ਵਧੀਆ ਰਿਜ਼ਲਟ ਦਊਗੀ।
Thank you ma'am.
ਔਰ ਉਸੇ ਦਿਨ ਅਕਾਲੀਆਂ ਨੇ ਵੀ ਕੀਤੀ ਸੀ। ਤੋ ਜਦੋਂ ਸਾਡਾ ਕੀ ਕਹਿੰਦੇ ਹੈਗੇ, ਸਾਡੀ ਸੁਣਵਾਈ ਹੋਈ, ਸਾਡੇ ਲਾਇਰ ਨੇ ਗੱਲ ਕੀਤੀ, ਉਹਨਾਂ ਨੇ ਹਦਾਇਤ ਦਿੱਤੀ ਕਿ ਦੋਨੋਂ ਕੰਪਲੇਂਟਾਂ ਕਲੱਬ ਹੋ ਜਾਣ, ਮੇਰੀ ਜੋ ਮੈਂ ਆਪਣੇ ਨਾਮ ਤੇ ਕੀਤੀ ਸੀਗੀ ਔਰ ਅਕਾਲੀਆਂ ਦੇ ਨਾਲ। ਸੋ ਉਹ ਕਲੱਬਡ ਹੀਅਰਿੰਗ ਫਿਰ ਹੋਈ ਸੀਗੀ ਚਾਰ ਦਿਨਾਂ ਬਾਅਦ ਔਰ ਉਹਦੇ ਵਿੱਚ ਕਲੀਅਰਲੀ ਇਨਸਟਰਕਸ਼ਨਸ ਦਿੱਤੀਆਂ ਸੀ ਸਾਡੇ ਸੀਨੀਅਰ ਕਾਉਂਸਲ ਮਿੱਤਲ ਜੀ, ਚੇਤਨ ਮਿੱਤਲ ਜੀ ਨੇ ਆਰਗਿਊ ਕੀਤਾ ਸੀਗਾ ਔਰ ਉਹਨਾਂ ਨੇ ਹਦਾਇਤ ਦਿੱਤੀ ਸੀ ਕਿ ਜਿਹੜਾ ਆਡੀਓ ਕਲਿੱਪ ਹੈਗਾ, ਉਹ ਇਹਨਾਂ ਨੇ ਮੋਹਾਲੀ ਦਿੱਤਾ ਸੀਗਾ ਅ, ਉਹਦੀ ਵੈਰੀਫਿਕੇਸ਼ਨ ਕਰਨ ਵਾਸਤੇ, ਪਰ ਵੌਇਸ ਦੀ, ਪਰ ਹਾਈ ਮਾਨਯੋਗ ਹਾਈ ਕੋਰਟ ਨੇ ਕਿਹਾ ਸੀਗਾ ਨਹੀਂ, it should be with the central agency ਔਰ ਇਸ ਨੂੰ ਟ੍ਰਾਂਸਫਰ ਕਰੋ ਚੰਡੀਗੜ੍ਹ।
ਵੌਇਸ ਤੇ
ਸੋ ਉਹ ਅ, ਉਹਨਾਂ ਨੇ ਅ, ਅ, ਜਿਹੜੇ ਏਜੀਸੀ ਉਹਨਾਂ ਨੂੰ ਦੱਸਤਾ ਸੀਗਾ ਕਿ ਇਹ ਜ਼ਰੂਰੀ ਕਰਨਾ ਹੈਗਾ ਔਰ ਉਹ ਮੰਨ ਗਏ ਸੀਗੇ। ਦੂਜੀ ਗੱਲ, ਡੇਟ ਲੱਗੀ ਹੈ ਬਾਈ ਤਰੀਕ ਨੂੰ, ਫਿਰ ਅੱਗੇ ਜਾ ਕੇ ਦੇਖਾਂਗੇ। ਬਾਈ ਤਰੀਕ ਨੂੰ ਵੀ ਜੋ ਵੀ ਇੱਥੇ ਹੋਇਆ ਹੈ, ਸਾਰੇ ਕਿਤੇ ਪੰਜਾਬ 'ਚ ਹੋਇਆ, ਉਹ ਵੀ ਅੱਗੇ ਆਏਗਾ, ਕਿਉਂਕਿ ਉਸ ਦੇ ਵਿੱਚ ਪਾਰਟੀ ਕਾਂਗਰਸ ਵੀ ਬਣ ਗਈ ਸੀਗੀ। ਸੋ ਤਿੰਨੋਂ ਦੇ ਅ, ਸੁਣਵਾਈ ਹੋਈ ਸੀਗੀ ਉਸੇ ਇੱਕ ਟਾਈਮ। ਪਰ ਹੈਰਾਨਗੀ ਦੀ ਗੱਲ ਇੱਕ ਹੈ ਕਿ ਉਹਨਾਂ ਦੇ ਵੌਇਸ ਸੈਂਪਲ ਲੈਣ ਦੇ ਬਜਾਏ ਸਾਨੂੰ ਕਹੇ ਗਏ ਕਿ ਤੁਸੀਂ ਆਪਣੇ ਵੌਇਸ ਸੈਂਪਲ ਦਿਓ।
ਮਹਾਰਾਣੀ ਸਾਹਿਬ ਵੀ
ਅਸੀਂ ਕਿਉਂ ਦਈਏ ਵੌਇਸ ਸੈਂਪਲ?
ਇਹ ਗਵਰਨਮੈਂਟ ਨੇ ਪੁੱਛਿਆ।
ਇਹ ਹਾਂ, ਗਵਰਨਮੈਂਟ ਨੇ ਪੁੱਛਿਆ। ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਜਾ ਕੇ ਦੇ ਦਾਂਗੇ, ਪਰ ਜੋ ਸਾਡਾ ਤਾਂ ਵੌਇਸ ਨਹੀਂ ਹੈ ਨਾ ਕਲਿੱਪ ਵਿੱਚ। ਸੋ ਇਸ ਤਰ੍ਹਾਂ ਚੱਲ ਰਿਹਾ ਹੈ। ਔਰ ਦੂਜੀ ਗੱਲ ਜਿਹੜੀ ਇਹਨਾਂ ਨੇ ਗੱਲ ਕੀਤੀ ਸੀਗੀ, ਜੋ ਅਸੀਂ ਸੁਪਰੀਮ ਕੋਰਟ ਗਏ ਸੀਗੇ, ਸਿਟ ਨੇ ਆਪਣੀ ਰਿਪੋਰਟ ਦਿੱਤੀ ਹੈਗੀ ਹੈ ਔਰ ਉਹਦੇ ਔਰ ਜਲਦੀ ਤੋਂ ਜਲਦੀ ਉਹ ਆਪਣੀ ਸੁਪਰੀਮ ਕੋਰਟ ਹਦਾਇਤ ਦੇਗਾ।
ਮਹਾਰਾਣੀ Preneet ਕੌਰ ਜੀ, ਕੈਪਟਨ ਅਮਰਿੰਦਰ ਸਿੰਘ
ਐਮਸੀ ਦੇ ਮਾਮਲੇ ਤੇ
ਐਮਸੀ ਦੇ ਬਾਅਦ।
ਨਿੱਘ ਮਹਿਸੂਸ ਕਰ।
ਜਦੋਂ when they were about to leave, ਜਦੋਂ ਜਾਣਾ ਜਾਣ ਲੱਗੇ ਸੀ ਤਾਂ ਇੱਕ ਬੰਦੇ ਨੇ ਉਹਦੇ ਵਿੱਚੋਂ ਦੋ ਬਾਕਸਸ ਕੱਢ ਕੇ ਇੱਕ ਪ੍ਰਾਈਵੇਟ ਗੱਡੀ 'ਚ ਲੈ ਕੇ ਉਹਨੂੰ ਜਾਣ ਲੱਗੇ ਸੀ। ਤਾਂ ਉਹਦੇ ਦੋ ਕੁ ਬੰਦੇ ਸੀ, ਉਹਨਾਂ ਨੇ ਕੁਐਸਚਨ ਕੀਤਾ ਵੀ ਤੁਸੀਂ ਇਹ ਤਾਂ ਸਾਰੇ ਅਸੀਂ ਬੱਸ 'ਚ ਰਖਾਏ ਸੀ, ਤਾਂ ਪ੍ਰਾਈਵੇਟ ਕਾਰ 'ਚ ਕਿਉਂ ਲੈ ਕੇ ਜਾ ਰਹੇ ਹੋ?
ਜੀ।
ਉਹ ਕਹਿੰਦੇ ਅਸੀਂ ਪਹੁੰਚਾਉਣ ਦਾ ਕੰਮ ਹੈ, ਜਿਵੇਂ ਜਿੱਦਾਂ ਮਰਜ਼ੀ ਅਸੀਂ ਪਹੁੰਚਾ ਦਈਏ। ਪਰ ਜਦੋਂ ਪਿੰਡ ਵਾਲਿਆਂ ਨੇ ਥੋੜ੍ਹਾ ਜਿਹਾ ਰਜਿਸਟ ਕੀਤਾ ਵੀ ਤੁਸੀਂ ਇੱਦਾਂ ਨਹੀਂ ਕਰ ਸਕਦੇ, ਤਾਂ ਸਾਰਾ ਪਿੰਡ ਉਦੋਂ ਮੇਰੇ ਖਿਆਲ ਹਨੇਰਾ ਹੋ ਗਿਆ ਸੀ, ਸਾਰਾ ਪਿੰਡ ਰੌਲਾ ਰੱਪਾ ਜਿਹਾ ਸੁਣ ਕੇ ਸਾਰੇ ਇਕੱਠੇ ਹੋ ਗਏ। ਤਕਰੀਬਨ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਵੀ ਉੱਥੇ ਪਹੁੰਚੇ। ਤਾਂ ਉਹਨਾਂ ਨੇ ਬੱਸ ਵੀ ਘੇਰ ਲਈ, ਉਹ ਗੱਡੀ ਵੀ ਘੇਰ ਲਈ। ਅਤੇ ਜਦੋਂ ਇਹ ਘੇਰਾਬੰਦੀ ਜਿਹੀ ਹੋਈ ਤਾਂ ਉਹ ਬੰਦੇ ਫਟਾਫਟ ਉਹਨਾਂ ਨੇ ਆਪਣੇ ਬੈਗ ਵਾਪਸ ਲਿਆ ਕੇ ਜਿਹੜੇ ਜਿਹ 'ਚ ਬਾਕਸਿਸ ਸੀਗੇ ਉਹ ਦੁਬਾਰਾ ਬੱਸ 'ਚ ਰੱਖਤੇ ਅਤੇ ਕਹਿੰਦੇ ਨਹੀਂ, ਅਸੀਂ ਤਾਂ ਬੱਸ 'ਚ ਹੀ ਲੈ ਕੇ ਜਾਣੇ ਨੇ। ਬਟ ਉਹ ਵੀਡੀਓ ਦੇ ਵਿੱਚ ਹੈਗਾ ਜਦੋਂ ਬੱਸ 'ਚੋਂ ਕਾਰ 'ਚ ਰੱਖ ਰਹੇ ਅਤੇ ਜਦੋਂ ਕਾਰ ਤੋਂ ਵਾਪਸ ਲੈ ਕੇ ਆਏ, ਉਹਦੀ ਵੀਡੀਓਗ੍ਰਾਫੀ ਇੱਕ ਪਿੰਡ ਦੇ ਬੰਦੇ ਨੇ ਕੀਤੀ ਹੈ ਅਤੇ ਉਹ ਸਾਡੇ ਕੋਲ ਹੈਗੀ ਹੈ, ਪ੍ਰਧਾਨ ਜੀ ਨੂੰ ਮੈਂ ਰਾਤ ਹੀ ਭੇਜਤੀ ਸੀਗੀ। ਤਾਂ ਉਹ ਸਾਰਿਆਂ ਨੇ
ਖੱਟੜ ਸਾਹਿਬ, ਫਿਰ ਇਹਦੀ ਇਹਦਾ ਵਿਰੋਧ ਤੁਸੀਂ ਉਸੇ ਟਾਈਮ ਕਿਉਂ ਨਹੀਂ ਕੀਤਾ? ਉਸੇ ਸਮੇਂ ਕਿਉਂ ਨਹੀਂ ਵਿਰੋਧ ਕੀਤਾ ਇਸ ਚੀਜ਼ ਦਾ ਕਿ ਲੈ ਕੇ ਜਾ ਰਹੇ ਸੀਗੇ ਜਾਂ
ਇਹ ਪਾ ਦਾਂਗੇ ਸਾਰੇ ਦੇ ਗਰੁੱਪ।
ਨਹੀਂ ਰੋਕ ਰੋਕ ਲਿਆ। ਫਿਰ ਅਸੀਂ ਹੁਣ ਬੱਸ ਨਹੀਂ ਨਾ ਰੋਕ ਸਕਦੇ, ਉਹ 'ਚ ਹੋਰ ਵੀ ਪਿੰਡਾਂ ਦੇ ਬਾਕਸਿਸ ਪਏ ਸੀ।
ਜੀ ਜੀ।
ਉੱਥੇ ਐਸ ਐਚ ਓ ਮੌਕੇ 'ਤੇ ਆਇਆ ਅਤੇ ਮੌਕੇ ਉਹਨੇ ਪ- ਸਾਨੂੰ ਪ੍ਰੋਮਿਸ ਕੀਤਾ ਵੀ ਜੇ ਤੁਹਾਡੇ ਕੋਲ ਵੀਡੀਓ ਹੈ ਤੁਸੀਂ ਕੱਲ੍ਹ ਨੂੰ ਕੰਪਲੇਂਟ ਪਾਓ, ਜੋ ਇਲੈਕਸ਼ਨ ਕਮਿਸ਼ਨ ਸਾਨੂੰ ਡਾਇਰੈਕਟ ਕਰੂਗਾ ਅਸੀਂ ਪਰਚਾ ਦਰਜ ਵੀ ਕਰਾਂਗੇ। ਪਰ ਉਹਦੇ 'ਚ ਹੋਰ ਪਿੰਡਾਂ ਦੇ ਬਾਕਸਿਸ ਵੀ ਸੀਗੇ, ਤਾਂ ਅਸੀਂ ਪਿੰਡ ਵਾਲੇ ਤਾਂ ਬੱਸ ਰੋਕੀ ਹੋਈ ਸੀ। ਤਾਂ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਬਾਕੀ ਸਾਰਾ ਸਮਾਨ ਜਿਹੜਾ ਹੈ ਇਸ ਤਰੀਕੇ ਨਾਲ ਆਪਣੇ ਜਿੱਥੇ ਵੀ ਪਹੁੰਚਾਉਣਾ ਇਹਨਾਂ ਨੇ, ਜਿੱਥੇ ਸਟਰੋਂਗ ਰੂਮ ਬਣਾਇਆ, ਇਹ ਜਾਣ ਦਿਓ। ਅਤੇ ਐਸ ਐਚ ਓ ਸਾਨੂੰ ਪ੍ਰੋਮਿਸ ਕਰਕੇ ਗਿਆ ਸੀ ਜੋ ਡਾਇਰੈਕਸ਼ਨ ਮੈਨੂੰ ਆਉਣਗੀਆਂ ਤਾਂ ਮੈਂ ਉਸ ਹਿਸਾਬ ਨਾਲ ਕਾਰਵਾਈ ਕਰ ਦੂੰ।
ਤੁਸੀਂ ਕੋਈ ਕੰਪਲੇਂਟ ਲਿਖਾਈ ਐ ਐਸਐਚਓ ਨੂੰ ਜੀ ਥਾਣੇ ਜਾ ਕੇ ਜੀ?
ਨਹੀਂ, ਅਸੀਂ ਤਾਂ ਹੁਣ ਇਲੈਕਸ਼ਨ ਕਮਿਸ਼ਨ ਨੂੰ ਭੇਜੀ ਹੈ।
ਨਹੀਂ, ਉਹ ਕਹਿ ਰਹੇ ਵੀ ਸਾਨੂੰ ਵੀ ਰਿਪੋਰਟ ਦਿਖਾਓ ਤੁਸੀਂ।
ਉਹ ਕਹਿੰਦੇ ਇਲੈਕਸ਼ਨ ਕਮਿਸ਼ਨ ਤੁਹਾਨੂੰ ਡਾਇਰੈਕਟ ਕਰੂਗਾ, ਅਸੀਂ ਉਹਦੇ ਐਕਸ਼ਨ ਕਰਾਂਗੇ।
ਤੁਹਾਨੂੰ ਲੱਗਦਾ ਕੋਈ ਯਕੀਨ ਹੈ ਕਿ ਕੁਝ ਹੋਊਗਾ ਇਸ ਦੇ ਵਿੱਚ?
ਤੇ ਯਕੀਨ ਤਾਂ ਦੇਖੋ ਰੱਖਣਾ ਹੀ ਪੈਂਦਾ ਹੈ। ਹੋਣਾ ਨਹੀਂ ਹੋਣਾ ਸਰਕਾਰ ਨੂੰ ਪਤਾ ਵੀ ਕੀ ਕਰਨਾ ਕੀ ਨਹੀਂ ਕਰਨਾ, ਪਰ ਸਾਨੂੰ ਯਕੀਨ ਤਾਂ ਪ੍ਰਸ਼ਾਸਨ ਤੇ ਇੰਨਾ ਕੁ ਹੋਣਾ ਹੀ ਚਾਹੀਦਾ ਨਾ।
ਜੇ ਤੁਸੀਂ ਕੰਪਲੇਂਟ ਕੀਤੀ ਸੀ ਜੀ ਇਲੈਕਸ਼ਨ ਕਮਿਸ਼ਨ ਨੂੰ, ਕੋਈ ਰਿਵਰਟ ਆਇਆ ਉਸ ਤੋਂ? ਕੀ ਅੱਗੇ ਤੁਹਾਡਾ ਪ੍ਰੋਸੈਸ ਰਹੀ ਹੈ?
ਦੇ- ਅ, ਦੇਖੋ ਜੀ, ਅਸੀਂ।